ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚੱਲਦਾ ਆਪਣੇ ਕੰਮ ਆਪਦੇ ਲਾਏ ਆ ਖੇਤ 'ਚ ਤੂੜੀ ਬਣਾਉਣ ਨੂੰ। ਵੀਰੇ, ਆਹ ਖੇਤ ਦੇ ਵਿੱਚ ਨਾ ਕਣਕ ਵੀ ਬਹੁਤ ਸੋਹਣੀ ਨਿਕਲੀ ਸੀ ਤੇ ਤੂੜੀ ਵੀ ਰਿਕਾਰਡ ਤੋੜ ਨਿਕਲ ਰਹੀ ਆ। ਤੁਸੀਂ ਆਹ ਦੇਖ ਲਓ ਵੀ ਇਹ 4.5 ਕਿੱਲੇ ਆ ਹਨਾ, 4.5 ਕਿੱਲਿਆਂ ਦੇ ਵਿੱਚੋਂ ਆਹ ਹਜੇ ਰਹਿੰਦਾ ਅੱਧਾ ਕਿੱਲਾ ਬਣਾਉਣ ਵਾਲਾ। ਆਹ ਇੱਥੋਂ ਤੇ ਲੈ ਕੇ, ਇੱਥੋਂ ਤੇ ਲੈ ਕੇ ਉਹ ਜਿੱਥੇ ਆਪਣੀ ਮਸ਼ੀਨ ਖੜੀ ਆ, ਉਹ ਰਹਿੰਦਾ, ਤੇ ਇੱਕ ਗੇੜਾ ਹਜੇ ਇੱਧਰ ਰਹਿੰਦਾ ਜਿੱਧਰ ਉਹ ਜੰਮੀ ਬਾਈ ਖੜਾ ਟਰਾਲੀ ਲਈ। ਆਹ ਪਟਾ ਜਾਣੀ ਕਿ ਆਹ ਬਣ ਗਿਆ ਇੰਨਾ ਕੁ ਹਨਾ। ਮੈਂ ਤੁਹਾਨੂੰ ਦਿਖਾ ਵੀ ਦਿੰਨਾ ਕੀ ਆਹ ਦੇਖ ਲਓ, ਆਹ ਇੰਨਾ ਕੁ ਚੌੜਾ ਵਾ, ਇੱਥੋਂ ਤੇ ਲੈ ਕੇ ਉਹ ਡੰਡਿਆਂ ਤੱਕ ਚੌੜਾ ਤੇ ਉੱਧਰ ਆ ਪਈ। ਇਹ ਇੰਨਾ ਖੱਤਾ ਬਣਿਆ ਤੇ ਤੁਸੀਂ ਦੇਖ ਲਓ ਕਿ ਇਹਦੇ ਵਿੱਚੋਂ ਤੇ ਤੁਸੀਂ ਦੇਖ ਲਓ ਵੀ 13 ਟਰਾਲੀਆਂ ਅੱਜ ਬਣ ਗਈਆਂ, ਚਾਰ ਕੱਲ੍ਹ ਬਣਾਈਆਂ ਇਹਦੇ ਚੋਂ। 17 ਟਰਾਲੀਆਂ ਇਹ ਖੱਤੇ ਚੋਂ ਬਣ ਚੁੱਕੀਆਂ ਨੇ। ਇਹ 4.5 ਕਿੱਲੇ ਦਾ ਘੇਰਾ ਵਾ ਤੇ ਆਹ ਹਜੇ ਬਾਕੀ ਪਿਆ, ਦੇਖ ਲਓ। ਇੰਨਾ ਰਿਕਾਰਡ ਇਹਦਾ। ਕਣਕ ਦਾ ਵੀ ਬਹੁਤ ਸੋਹਣਾ ਝਾੜ ਨਿਕਲਿਆ ਸੀ ਇਹ, ਜਿਹੜੀ ਆਪਾਂ ਪਹਿਲੇ ਦਿਨ ਸ਼ੁਰੂ ਕਰੀ ਸੀ, 22 ਫੁੱਟੀ ਟਰਾਲੀ ਤੇ 16 ਫੁੱਟੀ ਭਰੀ ਸੀ। ਤੇ ਤੁਸੀਂ ਦੇਖ ਲਓ ਵੀ ਰਿਕਾਰਡ ਤੋੜ ਤੂੜੀ ਆ। ਜੇ ਕਿਤੇ ਤੂੜੀ ਸਮਝ ਲਓ, ਜੇ ਕਿਤੇ ਤੂੜੀ 300 ਰੁਪਈਏ ਨੂੰ ਟਰਾਲੀ ਲੈਂਦੀ ਹੁੰਦੀ, ਵੀ 3000 ਰੁਪਏ ਨੂੰ ਟਰਾਲੀ, ਤਾਂ ਤੁਸੀਂ ਦੇਖ ਲਓ ਵੀ ਕਿੰਨੇ ਦੀ ਤੂੜੀ ਹੋਈ ਹੋ ਜਾਣੀ ਸੀ ਖੱਤੇ 'ਚ, ਹਨਾ। ਆਹ ਦੇਖ ਲਓ, ਆਹ ਖੇਤ ਟਾਂਡੇ ਦਾ ਦੇਖ ਲਓ ਕਿੱਡੇ ਵੱਡੇ ਵੱਡੇ ਆ। ਇਹਦਾ ਇੱਕ ਗੇੜਾ ਨਹੀਂ ਆਉਂਦਾ, ਦੋ ਗੇੜੇ ਜਾਨੂੰ ਟਰਾਲੀ ਭਰ ਜਾਂਦੀ। ਆਹ ਦੇਖ ਲਓ ਕਰਚੇ ਲੈ। ਹਾਂ। ਇਹ ਜਾਣੀ ਕਿ 16, ਨਾ, ਇਹ ਬਣ ਗਈਆਂ ਅੱਜ 13 ਤੇ 4, 17 ਟਰਾਲੀਆਂ ਇਹ ਖੱਤੇ ਖੱਤੇ ਚੋਂ ਬਣ ਗਈਆਂ ਹਨਾ। ਅੱਜੋਂ ਹਜੇ 17ਵੀਂ ਟਰਾਲੀ ਪੈਣ ਲੱਗੀ ਆ ਤੇ ਅੱਜ ਪਿੰਡ 'ਚ ਲੈਂਦੀ ਆ, ਪਿੰਡ 'ਚੋਂ ਮੁੜਨ ਨੂੰ ਟਾਈਮ ਲੱਗਦਾ, ਟਰਾਲੀਆਂ ਤਾਂ ਤਿੰਨ ਚੱਲਦੀਆਂ ਪਰ ਉਥੋਂ ਟਾਈਮ ਲੱਗਦਾ ਮੁੜਨ ਨੂੰ। ਤੇ ਆਹ ਆਪਣਾ ਅੱਜ 3630 ਚਲਾਇਆ ਵਾ ਤੇ ਇਹ ਤਾਂ ਚਲਾਇਆ ਵਾ ਵੀ ਉਹ 7500 ਦੀ ਨਾ ਪਾਈਪ ਲੀਕ ਹੋ ਗਈ ਸੀ ਇੱਕ, ਤੇਲ ਉਹਦੀ ਵਾਲੀ, ਪਾਣੀ ਵਾਲੀ, ਤੇ ਫਿਰ ਬਦਲ ਕਰਕੇ ਇਹ ਲਾਤਾ। ਮੈਂ ਕਿਹਾ ਚੱਲ ਇਹੀ ਚੱਲੀ ਜਾਣ ਦੋ ਹੁਣ, ਫਿਰ ਬਦਲੀ ਕਰ ਲਾਂਗੇ। ਲਓ ਜੀ, ਚੱਲਦੀ ਆ ਰਾਣੀ ਸੁੰਦਰਾ ਆਪਣੀ ਇੱਕ ਅੱਜ, ਇੱਕ ਇੱਥੇ ਚੱਲਦੀ ਆ, ਇੱਕ ਆਪਣੀ ਚੱਲਦੀ ਆ ਹੁਸ਼ਿਆਰਪੁਰ, ਉਹ ਛੋਟੀ ਚੈਨ ਵਾਲੀ, ਤੇ ਦੂਜੀ ਬੰਦ ਹੋ ਗਈ ਕੱਲ੍ਹ। ਅੱਜ ਇਹਦਾ ਇੱਕ ਦਾ ਕੰਮ ਸੀਗਾ ਸਾਰੀ ਦਿਹਾੜੀ, ਤੇ ਆਹੀ ਅੰਕਲ ਉਹਨਾਂ ਦੇ ਰਹਿ ਜਾਣੇ 3 ਕੁ ਕਿੱਲੇ, ਉਹ ਹਜੇ 2 ਦਿਨ ਠਹਿਰ ਕੇ ਵੱਢਣੇ ਅੰਕਲ ਕਹਿੰਦੇ, ਤੇ ਕਿਉਂਕਿ ਇਹਨਾਂ ਨੇ ਉਹ ਆਲੂ ਪੱਟ ਕੇ ਬੀਜੀ ਹੋਈ ਸੀ ਕਣਕ ਹਨਾ। ਤੇ ਗਰਦਾ ਦੇਖੋ ਕਿੰਨਾ ਵਾ, ਬਹੁਤ ਜ਼ਿਆਦਾ ਗਰਦਾ ਬਾਈ ਕਣਕ 'ਚ ਹਨਾ।
ਅੱਜ ਵੀ ਸੀਗਾ ਇਹਦੇ ਲਈ 8-10 ਕਿੱਲਿਆਂ ਦਾ ਕੰਮ ਸੀਗਾ ਇਹਦਾ ਮਸ਼ੀਨ ਦਾ। ਅੱਜ ਅਖੀਰਲਾ ਦਿਨ ਸੀ। ਕੱਲ੍ਹ ਵੀ ਵੱਢੇ ਸੀਗੇ, 35-40 ਕਿੱਲੇ ਸੀਗੇ ਕੱਲ੍ਹ ਵੀ ਰਹਿੰਦੇ, ਕੱਲ੍ਹ ਉਹ ਵੱਢੇ ਗਏ ਸੀਗੇ। ਤੇ ਫਿਰ ਅੱਜ ਜਗਦੀਸ਼ ਬਾਈ ਹੋਣੀ ਉੱਥੇ ਚ ਗਏ ਹੋਏ ਆ। ਤੇ ਹੁਣ ਇਹ ਮਸ਼ੀਨ ਦਾ ਅੱਜ ਅਖੀਰਲਾ ਦਿਨ ਹੀ ਆ ਬਸ, ਯਾਨੀ ਕਿ ਇਹੀ ਚੱਲਦੀ ਆ, ਦੂਜੀ ਬੰਦ ਕਰੀ, ਉਹਨੂੰ ਸਫਾਈ ਸਫੂਈ ਕਰਦੇ ਆ ਤੇ ਇਹਦਾ ਕਰਕੇ ਅੱਜ ਬੰਦ ਹੋ ਜਾਣਾ। ਚਲੋ ਜੀ, ਇੱਕ 3 ਕਿੱਲੇ ਰਹਿੰਦੇ ਆ ਬਸ ਇਹਨਾਂ ਦੀ, ਉਹ ਵੱਢਾਂਗੇ 2 ਜਾਂ 3 ਦਿਨਾਂ ਤੱਕ। ਅੰਕਲ ਕਹਿੰਦੇ ਵੱਢ ਦਿਓ, ਮੈਂ ਕਿਹਾ ਕੋਈ ਗੱਲ ਨਹੀਂ, ਕਿਉਂਕਿ ਜਦ ਆਪਾਂ ਵੱਢਦੇ ਆ ਸਾਰੀਆਂ ਫਸਲਾਂ ਜ਼ਿੰਮੇਵਾਰੀਆਂ ਆਪਣੀਆਂ ਹੀ ਆ, ਤੇ ਚਾਹੇ ਅਗੇਤੀ ਹੋਵੇ ਚਾਹੇ ਪਛੇਤੀ ਹੋਵੇ, ਕਿਉਂਕਿ ਅੰਕਲ ਉਹਨਾਂ ਦੇ ਸਾਰੇ ਇਹ ਤਿੰਨ ਚਾਰ ਅੰਕਲ ਹੋਣੀ ਆ ਭਰਾ ਹਨਾ, ਇੱਕੋ ਪਰਿਵਾਰ ਦੇ ਆ। ਇਹਨਾਂ ਦੇ ਜਦੋਂ ਇਹਨਾਂ ਦੇ 3 ਦਿਨ ਪਹਿਲਾਂ, ਯਾਨੀ ਕਿ ਇਹਨਾਂ ਦਾ ਝੋਨਾ ਸਭ ਤੋਂ ਪਹਿਲਾਂ ਵੱਢਿਆ ਜਾਂਦਾ, ਕਣਕ ਸਭ ਤੋਂ ਲੇਟ ਹੈ ਇਹਨਾਂ ਦੀ। ਹੁਣ ਕਣਕ ਸਭ ਤੋਂ ਲੇਟ ਸੀਗੀ ਇਹਨਾਂ ਦੀ, ਤੇ ਇਦੋਂ ਪਹਿਲਾਂ ਜਮਾਂ ਨਹੀਂ ਅੰਕਲ ਉਹਨਾਂ ਦੇ ਵੱਢੇ, ਅੱਜ ਹੀ ਵੱਢਣ ਲੱਗੇ ਆ। ਤੇ ਦੂਜੇ ਅੰਕਲ ਦਾ ਭਰਾ ਵਾ, ਉਹਨਾਂ ਦੇ ਵੀ ਕੱਲ੍ਹ ਹੀ ਵੱਢੀ ਆ ਹਨਾ, ਤੇ ਸਭ ਤੋਂ ਲੇਟ ਹੀ ਵੱਢਦੇ ਆ। ਤੇ ਝੋਨਾ ਸਭ ਤੋਂ ਪਹਿਲਾਂ ਆਉਂਦਾ ਇਹਨਾਂ ਦਾ, ਝੋਨੇ 'ਚ ਇਹਨਾਂ ਦੀ ਸ਼ੁਰੂਆਤ ਹੁੰਦੀ ਹੈ ਮਸ਼ੀਨਾਂ ਦੀ ਦੋਨਾਂ ਦੀ। ਤੇ ਚੱਲਦਾ ਕੰਮ। ਲਓ ਵੀ ਵੀਰੇ, ਅੱਜ ਤੋਂ ਕਰਤੀ ਸ਼ੁਰੂ ਆਪਾਂ ਵਾਹੀ। ਤੁਸੀਂ ਹੁਣ ਦੇ ਬਹੁਤ ਵੀਰਾਂ ਨੂੰ ਮੇਰੀ ਗੱਲ ਦਾ ਗੁੱਸਾ ਲੱਗ ਜਾਂਦਾ ਹੁੰਦਾ ਹਨਾ। ਆਹ ਦੇਖ ਲਓ, ਅਸੀਂ ਤੂੜੀ ਬਣਾਈ ਸੀ ਤੇ ਤੂੜੀ ਬਣਾਈ ਤੋਂ ਦੋਹਰ ਕਰਨ ਲੱਗਿਆ ਹੋਇਆ ਪਿੱਤਰ ਹਨਾ। ਤੇ ਤੁਹਾਨੂੰ ਦੇਖ ਲਓ ਵੀ ਕੀ ਦੀਂਹਦਾ ਵਿੱਚ, ਦੀਂਹਦੇ ਆ ਟੰਡੇ ਟੁੰਡੇ ਕੁਛ ਵੀ, ਹੈਂ? ਖਤਮ ਹੋ ਗਿਆ ਨਾ। ਬਸ ਤੂੜੀ ਥੋੜ੍ਹੀ ਜਿਹੀ ਜਿਹੜੀ ਬਣਾਉਣੀ ਆ ਰਗੜ ਕੇ ਬਣਾ ਲਓ, ਠੀਕ ਆ। ਆਪਾਂ ਤਾਂ ਹੁਣ ਸਾਰੀ ਐਵੇਂ ਹੀ ਵਾਹੀ ਕਰਨੀ ਆ ਬਸ। ਹੁਣ ਤੂੜੀ ਬਣਦੀ ਆ। ਪਿੱਤਰ ਨੂੰ ਕਹਿ ਤਾ ਵੀ ਆਪਦਾ ਟਰੈਕਟਰ ਚਾਲੂ ਰੱਖ, ਵੀ ਜਿਵੇਂ ਖੱਤੇ ਖਾਲੀ ਹੁੰਦੇ ਆ ਉਵੇਂ ਉਵੇਂ ਨਾਲ ਦੀ ਨਾਲ ਹੀ ਵਾਹੀ ਸ਼ੁਰੂ ਕਰ ਲਾ, ਤੇ ਫਿਰ ਮਗਰ ਲੇਜ਼ਰ ਲਾਈ ਚੱਲਾਂਗੇ। ਜਿੰਨੇ ਕਣਕ ਦੇ ਵੱਢ ਵਾਲੇ ਖੱਤੇ ਹੈਗੇ ਆ, ਤਾਂ ਸਾਰਿਆਂ ਦੇ ਵਿੱਚ ਚੱਲੀ ਜਾਊਗਾ ਕੰਮ। ਆਪਾਂ ਨਹੀਂ ਬਾਈ ਅੱਗ ਲਾਉਂਦੇ, ਨਾ ਆਪਾਂ ਅੱਗ ਲਾਉਣੀ ਆ, ਨਾ ਆਪਾਂ ਅੱਗ ਦੇ ਹੱਕ ਦੇ ਵਿੱਚ ਹੈਗੇ ਆ ਕਿ ਆਪਾਂ ਅੱਗ ਲਾਈਏ ਹਨਾ। ਤੇ ਹੁਣ ਵੀ ਅੱਗਾਂ ਲੱਗਣੀਆਂ ਹੀ ਆ, ਉਹ ਤਾਂ ਸਾਰੇ ਕਰਚੇ ਕੁਰਚੇ ਲੋਕਾਂ ਨੇ ਐਵੇਂ ਹੀ ਮਚਾਉਣੇ ਆ। ਤੂੜੀ ਦਾ ਤਾਂ ਕਿਉਂਕਿ ਪੁੱਛ ਹੀ ਨਹੀਂ ਹੈਗੀ, ਕਰਚੇ ਐਵੇਂ ਹੀ ਮੱਚਣੇ ਆ ਅੱਗਾਂ ਦੇ ਲਾ ਕੇ। ਸਾਰੀ ਵਾਹੀ ਆਪਾਂ ਤਾਂ ਐਵੇਂ ਹੀ ਕਰਦੇ ਆ ਬਾਈ, ਆਪਾਂ ਨਹੀਂ ਅੱਗ ਲਾਈ। 2015 ਤੋਂ ਬਾਅਦ ਆਪਾਂ ਨਹੀਂ ਖੱਤਿਆਂ ਦੇ ਵਿੱਚ ਸੀਖ ਲਾਈ ਕਿਸੇ 'ਚ ਵੀ, ਨਾ ਕਣਕ ਦੇ ਵੱਢ ਨੂੰ, ਨਾ ਮੱਕੀ ਦੇ ਵੱਢ ਨੂੰ, ਨਾ ਮਤਲਬ ਹੀ ਨਹੀਂ ਹੈਗਾ ਕਿ ਆਪਾਂ ਅੱਗ ਲਾਈਏ। ਕਿ ਨਾ ਕਦੀ ਸੋਚਿਆ ਅੱਗ ਲਾਉਣ ਬਾਰੇ ਕਿ ਹਾਂ ਆਪਾਂ ਅੱਗ ਲਾਉਣੀ ਆ। ਤੇ ਆਪਾਂ ਐਵੇਂ ਸੰਤੁਸ਼ਟ ਆ ਤੇ ਕੋਈ ਉਹ ਨਹੀਂ ਹੈਗਾ ਕਿ ਹਾਂ ਵੀ ਅੱਗ ਲਾਉਣੀ ਜ਼ਰੂਰੀ ਆ। ਤੇ ਪੂਰਾ ਵਧੀਆ ਏਦਾਂ ਚੱਲਦਾ।
ਤੇ ਆਹ ਟਰੈਕਟਰ ਤੇ ਨਜ਼ਾਰਾ ਯਾਰ ਬਾਈ, ਗਰਦਾ ਤਾਂ ਨਹੀਂ ਪੈਣਾ, ਬੰਦਾ ਉਵੇਂ ਬੈਠਾ ਵਾ ਹਨਾ, ਕਿ ਐਨ ਪੂਰਾ ਨਜ਼ਾਰੇਦਾਰ। ਪਿੱਤਰ ਨੂੰ ਕਹਿਦਾ ਮੈਂ ਕਿਹਾ ਹੁਣ ਇਹਦੇ ਮਗਰੋਂ ਤਵੀਆਂ ਕੱਢੀ ਨਾ, ਸਾਰੀ ਸੁੱਕੀ ਵਾਹੀ ਇਹਦੇ ਨਾਲ ਹੀ ਕਰਨੀ ਹੈ ਝੋਟੇ ਨਾਲ। ਤੇ ਕਿਉਂਕਿ ਸੌਖਾ ਵਾ ਬਾਈ, ਜ਼ਰੂਰੀ ਗਰਦੇ 'ਚ ਮਰਨਾ, ਜਦ ਆਪਣੇ ਕੋਲੇ ਹੈਗਾ ਵਾ ਤੇ ਇਹ ਆਪੇ ਇਹਦੇ ਨਾਲ ਵਾਹੀ ਕਰੂਗਾ ਆਪਦੀ। ਤੇ ਰੇਡੀਅਲ ਟਾਇਰਾਂ ਦਾ ਬਾਈ ਫਰਕ ਬਹੁਤ ਆ। ਤੇ ਜ਼ੋਰ ਵੀ ਟਰੈਕਟਰ ਵਧੀਆ ਲਾਉਂਦਾ, ਕੋਈ ਮਾੜਾ ਜ਼ੋਰ ਨਹੀਂ ਲਾਉਂਦਾ, ਵਧੀਆ ਜ਼ੋਰ ਲਾਉਂਦਾ। ਆ ਟਾਇਰ ਦੇਖ ਲਓ ਚੱਕੇ ਹੋਏ ਆ ਪੂਰੇ ਉੱਤੇ। ਤੇ ਸੋਹਣਾ ਚੱਲਦਾ ਟਰੈਕਟਰ, ਨਜ਼ਾਰਾ ਦਿੰਦਾ ਕੈਬਨ ਵਾਲਾ ਬਾਈ, ਪੈਸੇ ਲੱਗਿਆਂ ਦਾ ਮੁੱਲ ਮੁੜਦਾ, ਇੱਥੇ ਆ ਕੇ ਮੁੜਦਾ ਮੁੱਲ। ਹੁਣ ਪਤਾ ਕੀ ਹੁੰਦਾ ਯਾਰ, ਦੇਖੋ ਮੈਂ ਤੁਹਾਨੂੰ ਦੱਸਦਾ, ਚਲੋ ਸਾਰੇ ਵੀਰ ਲੈਣ, ਮੈਂ ਤਾਂ ਇਹੀ ਅਰਦਾਸਾਂ ਕਰਦਾ ਸਾਰੇ ਵੀਰਾਂ ਦੇ ਕੋਲ ਏਸੀ ਵਾਲੇ ਹੀ ਹੋਣ ਟਰੈਕਟਰ। ਤੇ ਜਿਵੇਂ ਹੁਣ ਸਪੋਜ਼ ਕਰੋ ਕਿ ਬੰਦੇ ਨੇ ਸਵੇਰੇ 2-3 ਘੰਟੇ ਵਾਹੁਣ ਨੂੰ ਲਾਉਣੇ ਆ ਹਨਾ, ਕਿ ਅਸੀਂ ਸਾਡੇ ਸਾਝਰੇ ਆਦਤ ਆ ਵੀ ਥੋੜਾ ਸਾਝਰੇ ਉੱਠ ਕੇ ਲਾ ਲਈਦਾ ਹਨਾ, ਤੜਕੇ ਲਾ ਲਿਆ, ਅਸੀਂ 10 ਵਜੇ ਨੂੰ ਤਾਂ ਬਹਿ ਜਾਂਦੇ ਆ ਵੀ ਬਸ 10-11 ਵਜੇ ਨੂੰ ਛੁੱਟੀ ਕਰ ਲਓ। 10-11 ਵਜੇ ਨੂੰ ਛੁੱਟੀ ਕਰਕੇ ਫੇਰ ਐਂ ਹੁੰਦਾ ਵੀ ਹੁਣ ਫੇਰ ਸ਼ਾਮ ਨੂੰ 3, 3:30, 4 ਵਜੇ ਤੋਂ ਬਾਅਦ ਫੇਰ ਝੁੱਟੀ ਲਾ ਲਈਦੀ ਹੈ 4-5 ਵਜੇ। ਤੇ ਹੁਣ ਜੇ ਬੰਦਾ ਸਵੇਰੇ ਉੱਠ ਕੇ ਲੱਗਦਾ ਨਾ ਵਾਹੁਣ, ਤਾਂ ਬਾਈ ਸਵੇਰੇ ਲਿਬੜ ਜਾਂਦਾ, ਪਹਿਲਾਂ ਸਵੇਰੇ ਨਹਾਓ, ਫਿਰ ਦੁਪਹਿਰੇ ਵਾਹੁਣ ਜਾਣਾ, ਦੁਪਹਿਰੋਂ ਫੇਰ ਨਹਾਓ ਹਨਾ। ਕਿ ਜੇ ਬੰਦੇ ਨੇ ਘਰੇ ਆਰਾਮ ਕਰਨਾ 10 ਮਿੰਟ ਦੁਪਹਿਰਾ ਦੁਪਹਿਰਾ, ਤੇ ਚੱਲ ਇਹਦੇ ਉੱਤੇ ਆਹ ਟਰੈਕਟਰ ਤੇ ਇੰਨਾ ਵਾ ਵੀ ਚੱਲ ਬੰਦਾ ਜਿਹਨੇ ਲਿਬੜਨਾ ਤਾਂ ਉਹ ਤਾਂ ਲਿਬੜੂ ਤਾਂ ਨਹੀਂ ਘੱਟੋ ਘੱਟ ਵਾਹੁਣ ਤੇ। ਤੇ ਜਿਵੇਂ ਹੁਣ ਵਾਹੀ ਦਾ, ਜਿਵੇਂ ਹੁਣ ਲੇਜ਼ਰ ਕਰਾਹ ਵੀ ਚਲਾਉਣੇ ਆ ਆਪਾਂ, ਤੇ ਲੇਜ਼ਰ ਕਰਾਹ ਵੀ ਆਪਾਂ ਐਂ ਹੁੰਦਾ ਵੀ ਸਵੇਰੇ ਤੜਕੇ ਚਲਾ ਲਓ, 12 ਕੁ ਵਜੇ ਨੂੰ ਟਰੈਕਟਰ ਬੰਦ ਕਰ ਦਈਦੇ ਆ ਦੁਪਹਿਰੇ, ਤੇ 12 ਤੋਂ ਬਾਅਦ ਫਿਰ 3, 3:30 ਚਲਾਈਦੇ ਆ ਵੀ ਫੇਰ ਇੰਨਾ ਝੁੱਟੀ ਫੇਰ ਲਾ ਲਓ। ਵੀ ਬਸ ਧੁੱਪੇ ਨਹੀਂ ਮਰਨ ਦਾ ਹੁੰਦਾ ਆਪਾਂ ਨੂੰ, ਵੀ ਧੁੱਪੇ ਨਾ ਮਰੋ ਯਾਰ, ਸਵੇਰੇ ਤੜਕੇ ਆ ਕੇ ਲੱਗ ਜਾਓ ਬਸ ਠੀਕ ਆ, ਧੁੱਪੇ ਕਾਹਤੋਂ ਮਰਨਾ। ਏਸੀ ਵਾਲਾ ਟਰੈਕਟਰ ਤਾਂ ਚਲੋ ਐਤਕੀ ਵਾਹੁਣੇ ਆ ਇਹਨੇ ਖੱਤੇ, ਅੱਗੇ ਤਾਂ ਆਪਣੇ ਕੋਲੇ ਦੂਜੇ ਹੀ ਸੀ, ਦੂਜਿਆਂ ਨਾਲ ਹੀ ਵਾਹੁੰਦੇ ਰਹੇ ਆ, ਤੁਸੀਂ ਦੇਖਿਆ ਹੀ ਆ ਵਾਹੁੰਦਿਆਂ ਨੂੰ ਹਰੇਕ ਸਾਲ। ਤੇ ਬਸ ਉਹੀ ਗੱਲ ਆ ਕਿ ਸਹੀ ਆ, ਠੀਕ ਆ, ਚੱਲੀ ਜਾਂਦਾ ਰਹਿੰਦਾ ਬਾਕੀ ਜਿੱਦਾਂ ਵੀ ਹੈਗਾ। ਚਕੋਰ ਬੋਲਦੀ ਆ ਚਕੋਰ, ਇੱਕ ਚਕੋਰ ਵਿਚਾਰੀ ਆਪਣੀ ਗੁੰਮ ਹੀ ਗਈ ਯਾਰ, ਖੱਤੇ 'ਚ ਭੱਜ ਗਈ ਇੱਕ ਚਕੋਰ। ਨੂੰ ਫੂਕਣਾ ਫਿਰ। ਆ ਦੇਖ ਲੈ ਵੀਰੇ, ਕਿਸੇ ਵੀ ਚੀਜ਼ ਤੇ ਆਪਾਂ ਪੈਸਾ ਇਨਵੈਸਟ ਕਰਦੇ ਆ, ਉਹ ਮੁੱਲ ਤਾਂ ਮੁੜਦਾ ਨਾ। ਹੁਣ ਦੇਖੋ, ਰੰਗ ਕਰਿਆ ਸੀਗਾ ਆਪਾਂ ਤਵੀਆਂ ਨੂੰ ਨਾ, ਰੰਗ ਕਿੰਨਾ ਸੋਹਣਾ ਲੱਗਦਾ, ਦੇਖ ਲਓ। ਪੂਰਾ ਸੋਹਣਾ ਲੱਗਦਾ ਨਾ। ਚਾਹੇ ਟਰੈਕਟਰ ਦੇ ਨਾਲੋਂ ਡਿਫਰੈਂਸ ਆ ਹਨਾ ਥੋੜਾ ਜਿਹਾ ਰੰਗ ਦਾ, ਤੇ ਬਟ ਟਰੈਕਟਰ ਮਗਰ ਜੱਚਦੀਆਂ ਪੂਰੀਆਂ ਤਵੀਆਂ, ਦੇਖ ਲਓ। ਜੇ ਨਹੀਂ ਜੱਚਦੀਆਂ ਤਾਂ ਦੱਸੋ ਮੈਨੂੰ, ਪੂਰੀਆਂ ਜੱਚਦੀਆਂ ਟਰੈਕਟਰ ਮਗਰ ਪਾਈਆਂ।